ਕਰੋੜਾਂ ਅਰਬਾਂ ਸਾਲ ਪਹਿਲਾਂ ਇਸ ਬ੍ਰਹਿਮੰਡ ਦੀ ਉਤਪਤੀ ਹੋਈ। ਫਿਰ ਪਰਮਾਤਮਾ ਨੇ ਬਣਾਈ ਅਰਥ। ਅਰਥ ਯਾਨੀ ਕਿ ਸਾਡੀ ਪ੍ਰਿਥਵੀ। ਸਾਡੀ ਪ੍ਰਿਥਵੀ ਦੇ ਵਿੱਚ ਸਭ ਤੋਂ ਸੋਹਣਾ ਦੇਸ਼ ਬਣਾਇਆ ਹਿੰਦੁਸਤਾਨ। ਹਿੰਦੁਸਤਾਨ ਦੇ ਵਿੱਚ ਸਭ ਤੋਂ ਸੋਹਣੀ ਜਗ੍ਹਾ ਬਣਾਈ ਪੰਜਾਬ। ਪੰਜਾਬ ਦੇ ਵਿੱਚ ਸਭ ਤੋਂ ਸੋਹਣੀ ਜਗ੍ਹਾ ਜ਼ਿਲ੍ਹਾ ਸੰਗਰੂਰ ਦਾ ਪਿੰਡ ਮੂਣਕ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ। ਥੋੜ੍ਹਾ ਮੁਸ਼ਕਿਲ ਤਾਂ ਹੈ ਇਹਨੂੰ ਲੱਭਣਾ, ਪਰ ਕੋਸ਼ਿਸ਼ ਕਰਦੇ ਹਾਂ, ਮਿਲ ਹੀ ਜਾਏਗਾ। ਇਹ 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 ਆ ਮਿਲ ਗਿਆ। ਉਹ ਦੇਖ ਓਏ ਕਿਵੇਂ ਸੁੱਤੇ ਪਏ ਆ, ਜਿਵੇਂ ਭੂਆ ਦੇ ਘਰੇ ਆਏ ਹੁੰਦੇ ਆ।
ਓਏ ਓਏ ਓ ਮੁੰਡਿਓ, ਓਏ
ਸੋ ਜਾ ਪੁੱਤ ਗੁਗਲੇ ਮੇਰੇ, ਸੋ ਜਾ।
ਸਾਲਿਆ, ਮੈਂ ਮਕਾਨ ਮਾਲਕ ਹਾਂ।
ਸੌਰੀ ਜੀ, ਸੌਰੀ ਸੌਰੀ
ਲੱਗਦਾ ਸੌਰੀ ਦਾ। ਕਿਰਾਇਆ ਕੱਢੋ।
ਅਜੇ ਰਾਤ ਤਾਂ ਸ਼ਿਫਟ ਹੋਏ ਅੰਕਲ ਜੀ।
ਫੇਰ ਮੈਨੂੰ ਯਕੀਨ ਜਕੂਨ ਨਹੀਂ ਹੈਗਾ ਕਿਸੇ ਤੇ। ਮੈਂ ਐਡਵਾਂਸ 'ਚ ਹੀ ਲੈਣਾ ਕਿਰਾਇਆ। ਕਿਰਾਇਆ ਕੱਢੋ।
ਯਕੀਨ ਨਹੀਂ ਹੈਗਾ?
ਨਾ।
ਅੰਕਲ ਜੀ, ਤੁਸੀਂ ਮੇਰੇ ਦਿਲ ਤੇ ਹੱਥ ਰੱਖ ਕੇ ਕਹੋ, ਤੁਹਾਨੂੰ ਯਕੀਨ ਨਹੀਂ ਹੈਗਾ?
ਨਾ, ਮੈਨੂੰ ਪੂਰਾ ਯਕੀਨ ਨਹੀਂ ਹੈਗਾ ਤੁਹਾਡੇ ਤੇ। ਕੈਸ਼ ਕੱਢੋ, ਕੈਸ਼।
ਕੈਸ਼ ਤਾਂ ਹੈ ਨਹੀਂ ਜੀ।
ਕੈਸ਼ ਤਾਂ ਹੈ ਨਹੀਂ ਜੀ।
ਕੈਸ਼ ਹੈ ਨਹੀਂ, ਫਿਰ ਗੂਗਲ ਪੇ ਕਰੋ, ਚਲੋ।
ਅੱਜ ਨਾ ਜੀ ਸਰਵਰ ਡਾਊਨ ਹੈ ਜੀ, ਕੱਲ ਨੂੰ ਗੂਗਲ ਪੇ ਕਰ ਦਾਂਗੇ ਜੀ, ਪੱਕਾ।
ਅੱਛਾ, ਸਰਵਰ ਡਾਊਨ ਹੈ। ਚੈੱਕ ਬੁੱਕ ਹੈਗੀ ਹੈ? ਚੈੱਕ ਦਿਓ, ਚੈੱਕ ਕੱਢੋ।
ਤੁਸੀਂ ਐਂ ਕਰੋ ਜੀ, ਤੁਹਾਨੂੰ ਸ਼ਾਮ ਤੱਕ ਦੇ ਦਾਂਗੇ ਜੀ, ਸ਼ਾਮ ਤੱਕ ਕਰ ਦਿੰਦੇ ਹਾਂ ਹੀਲਾ।
ਸ਼ਾਮ ਤੱਕ ਕਿਰਾਇਆ ਮਿਲ ਜਾਣਾ ਚਾਹੀਦਾ ਮੈਨੂੰ, ਨਹੀਂ ਟਿੰਡ ਫੋੜੀ ਚੱਕ ਕੇ ਤੁਹਾਡੀ ਗਲੀ 'ਚ ਮਾਰੂੰਗਾ, ਠੀਕ ਹੈ?
ਹਾਂਜੀ ਹਾਂਜੀ, ਹੋ ਜਾਓ, ਸ਼ਾਮ ਤੱਕ ਕਰ ਦਾਂਗੇ।
ਆਓ। ਜਲਦੀ ਕਰੋ।
ਇਹ ਤਾਂ ਯਾਰ ਕੋਈ ਤਾਂ ਜਾਦੂ ਹੈ।
ਹੂੰ।
ਓਏ ਓਏ ਕਮਲਿਆ, ਇਹ ਚ ਜਾਦੂ ਨਹੀਂ ਹੈਗਾ, ਇਹ ਸਾਲੀ ਆਪ ਹੀ ਇੱਕ ਜਾਦੂ ਆ ਓਏ, ਆਪ ਹੀ ਜਾਦੂ ਹੈ ਇਹਦਾ। ਕਿਸੇ ਸ਼ਾਇਰ ਨੇ ਕਿਹਾ ਹੈ, ਜਿਹੜਾ ਖਾਵੇ ਜਰਦਾ ਉਹ ਸੌ ਸਾਲ ਨਹੀਂ ਮਰਦਾ।
ਕੀ ਬਾਤ ਹੈ।
ਜਿਹੜਾ ਪੀਵੇ ਬੀੜੀ ਉਹਦੇ ਸੱਪ ਲੜੇ ਨਾ ਕੀੜੀ। ਜਿਹੜਾ ਪੀਵੇ ਦਾਰੂ ਉਹ ਜਾਂ ਮਰ ਜੂ ਜਾਂ ਫਿਰ ਕਿਸੇ ਨੂੰ ਮਾਰੂ। ਇੱਕ ਗੱਲ ਹੈ ਛੋਟੇ ਭਾਈ, ਤੂੰ ਵੀ ਨੋਟ ਕਰ ਲਈ, ਤੂੰ ਵੀ ਨੋਟ ਕਰ ਲਈ ਓਏ। ਇਹ ਜਿਹੜੀ ਚੀਜ਼ ਹੈ ਨਾ ਸ਼ਰਾਬ, ਇਹ ਉਸੇ ਬੰਦੇ ਨਾਲ ਪੀਓ ਜਿਹੜੇ ਤੇ ਤੁਹਾਨੂੰ ਵਿਸ਼ਵਾਸ ਹੈ, ਜਿਹੜਾ ਤੁਹਾਡਾ ਆਪਣਾ ਹੈ। ਓਏ ਛੋਟੇ ਭਾਈ, ਵੱਡੇ ਭਾਈ ਤੇ ਵਿਸ਼ਵਾਸ ਨਹੀਂ, ਮੈਨੂੰ ਆਪਦਾ ਨਹੀਂ ਸਮਝਦਾ ਤੂੰ। ਕੀ ਕੁਛ ਨਹੀਂ ਕੀਤਾ ਤੇਰੇ ਲਈ ਕਮਲਿਆ।
ਉਹ ਮੂੰਹ ਤੇ ਕਰਨ ਚੱਲਿਆ ਯਾਰ, ਕਿਹੜਾ ਵੱਡਾ ਭਾਈ?
ਬਾਈ ਸੱਤੇ, ਇੱਕ ਗੱਲ ਦੱਸ ਯਾਰ, ਤੂੰ ਮੈਨੂੰ ਤੂੰ ਕਿੰਨਾ ਪਿਆਰ ਕਰਦਾ ਹੈ?
ਹੂੰ। ਤੈਨੂੰ ਪਿਆਰ ਇੰਨਾ ਕਰਦਾ ਮੈਂ, ਜਿਵੇਂ ਤੂੰ ਦਾਤੀ ਮੈਂ ਪੱਲੀ, ਤੂੰ ਕੁੱਤਾ ਮੈਂ ਇੱਟ, ਤੂੰ ਕੁਕੜੀ ਮੈਂ ਖੰਗਾਰ।
ਉਹ ਬੱਸ ਕਰ ਹੁਣ, ਰਵਾਏਗਾ ਕੀ ਵੱਡੇ ਭਾਈ?
ਕੀ ਜਬੜੀਆਂ ਮਰੀ ਜਾਂਦੇ ਹੋ ਪਤੰਦਰੋ।
ਉਹ ਮੈਂ ਤਾਂ ਛੋਟੇ ਭਾਈ ਨੂੰ ਦੱਸਦਾ ਸੀ ਵੀ ਤੂੰ ਮੇਰੀ ਜਾਨ ਹੈ, ਜਾਨ ਜਾਨ ਹੈ ਮੇਰੀ ਇਹ।
ਓਏ ਤੂੰ ਵੀ ਮੇਰੀ ਜਾਨ ਹੈ ਵੱਡੇ ਭਾਈ, love you bro, love you.
ਸਾਲੇ ਛੜੇ ਇੱਕ ਦੂਸਰੇ ਨੂੰ ਆਪਸ 'ਚ ਹੀ ਜਾਨ ਜਾਨ ਕਹੀ ਜਾਂਦੇ ਨੇ। ਬਈ ਫਾਲਤੂ ਗੱਲਾਂ ਵਾਧੂ ਹੋ ਗਈਆਂ, ਕੋਈ ਆਪਦੀ ਯਾਰ ਹੱਡ ਬੀਤੀ ਸੁਣਾਓ। ਪੈਗ ਸ਼ੈਗ ਚੱਲ ਰਿਹਾ, ਮੋਸ਼ਨ ਜਾਂ ਵਧੀਆ ਹੱਡ ਬੀਤੀ ਸੁਣਾਓ।
ਹੱਡ ਬੀਤੀ ਮੈਂ ਸੁਣਾ ਦਿੰਨਾ, ਪਰ ਡਰਿਓ ਨਾ ਵੀਰ ਬਣ ਕੇ। ਜੇ ਤੁਹਾਡਾ ਕਮਜ਼ੋਰ ਦਿਲ ਹੈ ਬਾਈ, ਵਗ ਜਾਓ ਤੁਸੀਂ, ਫਿਰ ਮੈਂ ਰਹਿਣ ਦਿੰਦਾ ਸੁਣਾਉਣ ਨੂੰ। ਉਹ ਬਹਿ ਜਾਓ, ਬਹਿ ਜਾਓ ਸਾਲੇ, ਊਂ ਹੀ ਮੋਕ ਮਾਰ ਗਏ ਤੁਸੀਂ ਤਾਂ। ਬਹਿ ਜਾਓ, ਬਹਿ ਜਾਓ, ਬੈਠੋ ਬੈਠੋ, ਸੁਣਾਉਣਾ ਮੈਂ ਤੁਹਾਨੂੰ। ਐਸੀ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇੱਕ ਵਾਰੀ ਰਾਤ ਨੂੰ ਮੇਰੀ ਪਾਣੀ ਦੀ ਵਾਰੀ ਖੇਤ 'ਚ, ਮੇਰੇ ਮੋਢੇ ਤੇ ਕਹੀ, ਮੈਂ ਸੁਨਸਾਨ ਰਸਤੇ ਤੇ ਕੱਲਾ ਤੁਰਿਆ ਆਵਾਂ, ਤੁਰਿਆ ਆਵਾਂ, ਤੁਰਿਆ ਆਵਾਂ।
ਬਾਈ ਯਾਰ ਕਈਆਂ ਗੱਲਾਂ ਕਰਨ ਲੱਗ ਗਿਆ ਯਾਰ।
ਕਿਹਾ ਸੀ ਨਾ, ਕਿਹਾ ਇਹ ਸਾਲਾ ਡਰਪੋਕ ਹੈ, ਡਰੂਗਾ ਸਾਲਾ। ਸਾਲਾ ਗੱਲ ਸੁਣਾ ਰਿਹਾ, ਮੇਰਾ ਵੀ ਤਾਂ ਜਿਗਰ ਹੈ, ਮੈਂ ਅੱਧੀ ਰਾਤ ਨੂੰ ਪਾਣੀ ਲਾ ਕੇ ਆਇਆ ਸੀ। ਊਂ ਹੀ ਡਰੀ ਜਾਂਦੇ ਸਾਲੇ। ਮੇਰੀ ਮਾਂ ਹੀ ਨਹੀਂ ਮੈਨੂੰ ਬਹਾਦਰ ਪੁੱਤ ਕਹਿੰਦੀ, ਬਹਾਦਰ ਸ਼ੇਰ ਬੱਗਾ, ਉਹ ਤਾਂ ਹੀ ਕਹਿੰਦੀ ਹੈ ਮੈਂ ਸੱਚੀ ਸ਼ੇਰ ਬੱਗਾ। ਗੱਲ ਸੁਣ, ਡਰ ਨਾ। ਮੈਂ ਆਵਾਂ, ਸੁਨਸਾਨ ਰਸਤਾ ਤੇ ਆਲੇ ਦੁਆਲੇ ਕੋਈ, ਕੁੱਤੇ ਭੌਂਕਦੇ ਊ ਊ,
ਬਾਈ ਚੱਲੀਏ ਯਾਰ, ਬਹੁਤ ਨੇਰ ਹੋ ਗਿਆ, ਚੱਲੀਏ ਯਾਰ ਆਪਾਂ, ਨੀਂਦ ਆ ਰਹੀ ਹੈ ਯਾਰ ਬਾਈ।
ਓਏ ਓ ਯਾਰ, ਡਰ ਲੱਗਦਾ ਬਾਈ ਯਾਰ।
<laughs> ਸਾਲੇ ਡਰਦੇ ਮਾਰੇ ਕਹੀ ਜਾਂਦੇ ਐ, ਹਨੇਰਾ ਬਹੁਤ ਹੋ ਗਿਆ ਬਾਈ ਚੱਲੀਏ, ਬਾਈ ਚੱਲੀਏ। ਉਹ ਸਾਲਿਓ ਡਰਪੋਕੋ, ਮੈਂ ਵੀ ਤਾਂ ਸ਼ੇਰ ਬੱਗਾ ਬੈਠਾ ਹੀ ਆ ਇੱਥੇ ਊਈਂ। ਸਾਲੇ ਸਾਲੇ ਬਹੁਤ ਵਧੀਆ ਸਟੋਰੀ ਹੈ ਸਾਲੇ, ਸੁਣੋ, ਧਿਆਨ ਨਾਲ ਸੁਣੋ, ਬਹੁਤ ਵਧੀਆ। ਮੈਂ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ, ਅੱਗੇ ਜਦੋਂ ਪਹੁੰਚਿਆ ਸਿਵਿਆਂ ਕੋਲੇ, ਆਪਣੇ ਪਿੰਡ ਦੇ ਸਿਵੇ, ਤੈਨੂੰ ਪਤਾ ਹੀ ਹੈ, ਉੱਥੇ ਇੱਕ ਜਨਾਨੀ ਰੋ ਰਹੀ, ਰੋਂਦੀ ਦੀ ਆਵਾਜ਼ ਉਹਦੀ ਆ ਰਹੀ। ਮੈਂ ਦੇਖਿਆ, ਮੈਂ ਕਿਹਾ ਜਨਾਨੀ ਰੋ ਰਹੀ ਹੈ, ਤੇ ਮੈਂ ਪਿੱਛੇ ਮੁੜ ਕੇ ਦੇਖਿਆ ਤੇ ਉੱਥੇ ਕੋਈ ਜਨਾਨੀ ਨਹੀਂ, ਕੋਈ ਜਨਾਨੀ ਨਹੀਂ ਉੱਥੇ। ਪਰ ਮੈਂ ਡਰਿਆ ਨਹੀਂ, ਮੈਂ ਡਰਿਆ ਨਹੀਂ। ਮੈਂ ਫੇਰ ਆਪਣੀ ਮਸਤੀ 'ਚ ਚਲੋ ਚਾਲ, ਚਲੋ ਚਾਲ, ਚਲੋ ਚਾਲ। ਐਨੇ ਨੂੰ ਮੈਂ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ, ਟਕ ਟਕ ਟਕ।
ਟੱਕ ਟੱਕ ਕਰੀ ਜਾਵੇਂਗਾ ਕਿ ਅੱਗੇ ਵੀ ਦੱਸੇਂਗਾ ਕੁਛ?
ਉਹ ਕੀ ਓਏ ਓਏ, ਉਹ ਤੂੰ ਕਿੱਧਰ?
ਉਹ ਤੂੰ ਕਿੱਧਰ ਆ? ਚੱਲ ਉੱਧਰ ਚੱਲ।
ਆਪਦੇ ਮੰਜੇ ਤੇ ਜਾ ਬਈ,
ਬਾਈ ਬਣ ਕੇ ਪੈ ਲੈਣ ਦੇ ਯਾਰ ਉਰੀ।
ਨਾ ਨਾ ਬਾਈ, ਉੱਧਰ ਚੱਲ, ਚੱਲ ਆਪਦਾ, ਤੂੰ ਤਾਂ ਸ਼ੇਰ ਬੱਗਾ ਜੀ।
ਉੱਧਰ ਪੈ, ਆਪਦੇ ਮੰਜੇ ਤੇ ਪੈ ਬਈ।
ਬਾਈ ਸ਼ੇਰ ਬੱਗਾ ਜੀ ਯਾਰ।
ਉਹ ਬਾਈ ਪੈ ਜਾ ਉੱਧਰ ਪੈ। ਗੁਰਪ੍ਰੀਤ, ਗੁਰਪ੍ਰੀਤ, ਗੱਲ ਸੁਣ।
ਹੂੰ।
ਕੀ ਹੋ ਗਿਆ?
ਬਾਈ, ਰਾਤ ਮੈਨੂੰ ਨਾ ਬਹੁਤ ਭੈੜਾ ਸੁਪਨਾ ਆਇਆ, ਆਪਾਂ ਉੱਤੇ ਪੈਗ ਸ਼ੈਗ ਲਾ ਰਹੇ ਸੀ।
ਹਾਂ,
ਹਾਂ,
ਤੇ ਬਾਈ ਡਰਾਵਣੀ ਜੀ ਗੱਲਾਂ ਸੁਣਾ ਰਿਹਾ ਸੀ ਤੇ ਭੂਤ ਆ ਗਈ ਸੀ ਉੱਥੇ।
ਤੈਨੂੰ ਵੀ ਇਹੀ ਸੁਪਨਾ ਆਇਆ?
ਉਹ ਸਾਲੇ, ਉਹ ਸੁਪਨਾ ਨਹੀਂ ਸੀ ਉਹ, ਉਹ ਸਾਲੇ ਸੱਚੀ ਭੂਤ ਸੀ, ਮੈਂ ਦੇਖਿਆ ਦੇਖਿਆ ਨਾਲ ਬਾਈ,
ਹਾਂ, ਸੱਚੀ
ਫਿਰ ਹੁਣ
ਸੱਚੀ ਭੂਤ ਸੀ ਉਹ।
ਬਾਈ?
ਮੈਂ ਤਾਂ ਬਾਈ ਰਾਤ ਮੇਰੀ ਤਾਂ ਮਸਾਂ ਨਿਕਲੀ ਆ, ਮੈਂ ਨਹੀਂ ਰਹਿੰਦਾ ਉਰੇ ਹੁਣ।
ਹੁਣ ਕੀ ਕਰੀਏ
ਉਹਦਾ ਭੂਤ ਐਡਾ ਵੱਡਾ, ਉਹਦਾ ਮੈਂ ਦੇਖਿਆ, ਮੇਰਾ ਤਾਂ ਮੂੰਹ ਤੇ ਨਿਕਲਣ ਵਾਲਾ ਹੋ ਗਿਆ।
ਯਾਰ?
ਮੈਂ ਨਹੀਂ ਰਹਿੰਦਾ ਉਰੇ, ਮੈਂ ਤਾਂ ਜਾ ਰਿਹਾ, ਮੈਂ ਤਾਂ ਪਿੰਡ ਮੇਰਾ ਰਹਿਣਾ।
ਬਾਈ ਫਿਰ ਖੜ ਜਾ ਓਏ, ਚੱਲਦੇ ਆ। ਆਪਾਂ ਕੀ ਕਰੀ ਬਾਈ? ਮੈਂ ਕਰਦੇ ਆ।
ਆਪਾਂ ਵੀ ਚੱਲੀਏ ਫਿਰ ਯਾਰ, ਚੱਲ ਮਕਾਨ ਮਾਲਕ ਨਾਲ ਗੱਲ ਕਰਦੇ ਆਪਾਂ।
ਹੋਰ ਕੀ, ਚੱਲ ਚੱਲ, ਮ- ਪੈਸੇ ਪੂਸੇ ਵਾਪਸ ਲੈ ਲੈਣੇ ਆਪਾਂ।
ਅੰਕਲ ਜੀ, ਅੰਕਲ ਜੀ, ਸਾਡਾ ਕਿਰਾਇਆ ਵਾਪਸ ਕਰੋ, ਅਸੀਂ ਨਹੀਂ ਰਹਿੰਦੇ ਉੱਥੇ।
ਅੰਕਲ ਜੀ, ਅਸੀਂ ਰਹਿੰਦੇ ਉਰੇ।
ਕਿਉਂ ਰਹਿੰਦੇ ਕਿਉਂ ਨਹੀਂ? ਕੀ ਹੋ ਗਿਆ?
ਉੱਤੇ ਭੂਤ ਰਹਿੰਦਾ,
ਭੂਤ ਰਹਿੰਦੀ ਹੈ ਜੀ ਉੱਪਰ ਤਾਂ।
ਕਿਹੜੀ ਤੁਹਾਡੀ ਮਾਸੀ ਭੂਤ ਆ ਗਈ ਸਾਲੇ ਉੱਤੇ? ਕੱਲ ਤੁਸੀਂ ਕਿਰਾਇਆ ਦਿੱਤਾ, ਅੱਜ ਤੁਹਾਨੂੰ ਭੂਤ ਦਿਖਣ ਲੱਗ ਗਏ।
ਭੂਤ ਰਹਿੰਦੀ ਹੈ ਜੀ, ਰਹਿੰਦੀ ਹੈ ਭੂਤ।
ਅਸੀਂ ਰਾਤ ਦੇਖੇ ਜੀ, ਰਹਿੰਦੀ ਹੈ ਜੀ ਭੂਤ ਉੱਥੇ।
ਉਹ ਮੈਨੂੰ ਤਾਂ ਉਰੇ ਤੀਹ ਸਾਲ ਹੋ ਗਏ ਰਹਿੰਦੇ ਨੂੰ, ਮੈਨੂੰ ਤਾਂ ਕਦੇ ਦਿਖੀ ਨਹੀਂ ਭੂਤ।
ਨਾ ਜੀ ਨਾ ਜੀ, ਸਾਡਾ ਕਿਰਾਇਆ ਵਾਪਸ ਕਰੋ, ਅਸੀਂ ਤਾਂ ਜਾਣਾ ਹੈ ਜੀ ਬਸ।
ਕਿਰਾਇਆ ਵਾਪਸ ਕਰ ਦਿਓ, ਅਸੀਂ ਜਾਣਾ ਬਸ।
ਲੱਗਦੇ ਕਿਰਾਏ ਦੇ ਕਿਰਾਇਆ ਕਰੂ ਨਹੀਂ ਵਾਪਸ ਹੋਣਾ, ਰਹਿਣਾ ਰਹੋ, ਨਹੀਂ ਡੰਡ- ਡੰਡੀ ਲੱਗੋ, ਤਿੱਤਰ ਹੋ ਜਾਓ।
ਆਹ ਕੀ ਗੱਲ ਬਣੀ ਜੀ, ਤੁਸੀਂ ਕਿਰਾਇਆ ਵਾਪਸ ਕਰੋ ਜੀ ਸਾਡਾ।
ਤੁਸੀਂ ਤਾਂ ਧੋਖਾ ਕਰ ਰਹੇ ਹੋ ਸਾਡੇ ਨਾਲ,
ਉਹ ਕਿਰਾਇਆ ਕਰੂ ਨਹੀਂ ਵਾਪਸ ਹੁੰਦਾ, ਤੁਹਾਡੇ ਵਰਗੇ ਬਹੁਤ ਆਉਂਦੇ ਨੇ ਮੇਰੇ ਕੋਲ ਕਿਰਾਏ ਦਾ।
ਨਾ ਜੀ, ਸਾਡਾ ਤਾਂ ਕਿਰਾਇਆ ਵਾਪਸ ਕਰੋ, ਅਸੀਂ ਨਹੀਂ ਰਹਿੰਦੇ ਉਰੇ।
ਤੁਸੀਂ ਤਾਂ ਧੋਖਾ ਕਰ ਰਹੇ ਹੋ ਸਾਡੇ ਨਾਲ।
ਕਿਰਾਇਆ ਕਿਰਾਇਆ ਕਰੂਆ ਕੋਈ ਵਾਪਸ ਨਹੀਂ ਹੋਣਾ, ਡੰਡੀ ਲੱਗੋ ਡੰਡੀ ਤੁਸੀਂ।
ਕਿਉਂ ਕਿਉਂ ਨਹੀਂ ਹੁੰਦਾ? ਲੈ ਮੈਂ ਨਹੀਂ ਯਾਰ, ਕਿਰਾਇਆ ਵਾਪਸ ਕਰੋ ਸਾਡਾ।
ਚੱਲ ਚੱਲ ਬਈ, ਚੱਲ
ਚੱਲ ਚੱਲ
ਹਾਂ,
ਚੱਲ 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 ਬਈ।
ਚੱਲ।
ਕਿਰਾਇਆ ਨਹੀਂ ਦਿੰਦਾ ਪਿਆ। ਕੀ ਕਰੀਏ ਯਾਰ, ਪੰਗਾ ਹੀ ਪਾ ਉਹਨਾਂ ਦਾ ਯਾਰ ਹੁਣ।
ਉਹ ਯਾਰ, ਉਹ ਮਾਲਕ ਵੀ ਨਹੀਂ ਪੈਸੇ ਦੇ ਰਿਹਾ, ਨਾ ਆਪਣੇ ਕੋਲੇ ਹੋਰ ਪੈਸੇ ਹੈਗੇ। ਬਾਈ ਤਾਂ ਰਾਤ ਗੱਲਾਂ ਕਰਾ ਕੇ ਡਰਾ ਕੇ ਭੱਜ ਗਿਆ, ਆਪ ਤਾਂ ਆਪਾਂ ਨੂੰ ਫਸਾ ਲਿਆ।
ਹੋਰ ਯਾਰ।
ਹੁਣ ਹੋਰ ਪੈਸੇ ਵੀ ਨਹੀਂ ਹੈਗੇ, ਕੀ ਕਰੀਏ?
ਓਏ, ਮੇਰੀ ਨਿਗਾਹ 'ਚ ਬਾਬਾ ਇੱਕ, ਆਪਾਂ ਉਹਦੇ ਲਈ ਵੀ ਚੱਲਦੇ ਹਾਂ, ਉਹ ਕਰ ਸਕਦਾ ਹੱਲ ਕੋਈ।
ਹਾਂ ਚੱਲ ਚਲੀ ਚੱਲ।
ਚੱਲ।
ਬਾਬਾ ਜੀ, ਮਾਤਾ ਆਈ ਹੈ ਇੱਕ।
ਕੀ ਪਰੇਸ਼ਾਨੀ ਹੈ ਬੇਬੇ?
ਬਾਬਾ ਜੀ, ਮੇਰੇ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ, ਆਉਂਦੇ ਨੇ ਮੁੜ ਜਾਂਦੇ ਨੇ।
ਬੇਬੇ, ਤੇਰੇ ਮੁੰਡੇ ਨੂੰ ਗੋਸ਼ਟਾਂ ਚਿੰਬੜੀਆਂ ਹੋਈਆਂ ਨੇ, ਗੋਸ਼ਟਾਂ।
ਹਾਂ ਬਾਬਾ। ਉਹ ਕੀ ਹੁੰਦੇ ਨੇ ਬਾਬਾ?
ਚੁੜੇਲਾਂ, ਚੁੜੇਲਾਂ ਚਿੰਬੜੀਆਂ ਹੋਈਆਂ ਨੇ ਤੇਰੇ ਮੁੰਡੇ ਨੂੰ। ਕਰ ਦਿਆਂਗੇ ਹੱਲ ਤੇਰੇ ਬੱਚੇ ਦਾ। ਚੱਲੇ।
ਹਾਂਜੀ ਬਾਬਾ ਜੀ।
ਅੱਛਾ ਬਾਬਾ ਜੀ।
ਬੇਬੇ ਨੂੰ ਸਾਰੀ ਸਮੱਗਰੀ ਦੱਸ ਦੇ।
ਲੈ ਮਾਤਾ, ਸਮੱਗਰੀ ਸੁਣ ਲੈ।
ਹਾਂ ਬਾਬਾ ਜੀ, ਹਾਂ ਬਾਬਾ ਜੀ।
ਦੋ ਟੋਮੀ ਦੀਆਂ ਜੀਨਾਂ, ਇੱਕ ਸੱਤ ਨੰਬਰ ਜੁੱਤੇ ਨਾਈਕੀ ਦੇ, ਇੱਕ ਰੈਵਨ ਦੀਆਂ ਐਨਕਾਂ। ਇਹ ਸਮੱਗਰੀ ਸਾਰੀ ਇੱਥੇ ਪਹੁੰਚਾ ਦਿਓ।
ਪਹੁੰਚਾ ਦਾਂਗੇ।
ਹਾਂ, ਇਹ ਪਹੁੰਚਾ ਦਿਓ ਇੱਥੇ।
ਐਨੀ ਪ੍ਰੋਬਲਮ ਬੇਬੇ?
ਕੀ ਬਾਬਾ ਜੀ?
ਮੇਰਾ ਮਤਲਬ ਹੈ ਹੋਰ ਕੀ ਪਰੇਸ਼ਾਨੀ ਹੈ ਬੇਬੇ?
ਬਹੁਤ ਪਰੇਸ਼ਾਨੀਆਂ ਨੇ ਬਾਬਾ ਜੀ।
ਕੋਈ ਗੱਲ ਨਹੀਂ ਬੇਬੇ, ਸਾਰੇ ਹੱਲ ਕਰ ਦਾਂਗੇ। ਅਗਲੇ ਵੀਰਵਾਰ ਆ ਜਿਓ।
ਅੱਛਾ ਬਾਬਾ।
ਹਾਂ।
ਬਾਬਾ ਜੀ, ਦੋ ਮੁਰਗੇ, ਦੋ ਸ਼ਰਧਾਲੂ ਆਏ ਨੇ ਬਾਬਾ ਜੀ।
ਕੀ ਪ੍ਰੋਬਲਮ ਹੈ ਬੇਟਾ?
ਬਾਬਾ ਜੀ, ਭੂਤ ਵੜ ਗਿਆ ਜੀ।
ਭੂਤ ਵੜ ਗਿਆ?
ਹਾਂਜੀ।
ਕੀ ਹੈ ਤੂੰ? ਨਿਕਲ ਬਾਹਰ।
ਉਹ ਸਾਲੇ, ਉਹ ਬਾਬਾ ਜੀ, ਇਹ ਚ ਨਹੀਂ ਜੀ, ਘਰ ਚ ਭੂਤ ਵੜਿਆ ਜੀ।
ਓ ਸੌਰੀ ਬੇਟਾ, ਮੈਂ ਨਾ ਅੰਤਰ ਧਿਆਨ ਹੋਣਾ ਭੁੱਲ ਗਿਆ ਸੀ। ਮੈਂ ਅੰਤਰ ਧਿਆਨ ਹੋ ਕੇ ਦੇਖਦਾ। ਸੌਰੀ ਬੇਟਾ, ਸੌਰੀ।
ਹਾਂ, ਇਹ ਭੂਤ ਹੈ ਕਿ ਭੂਤਨੀ ਹੈ?
ਤੁਸੀਂ ਦੱਸੋ ਬਾਬਾ ਜੀ, ਸਾਨੂੰ ਕੀ ਪਤਾ।
ਅੱਛਾ, ਮੈਂ ਦੇਖਦਾ, ਅੰਦਰ ਧਿਆਨ ਹੋ ਕੇ ਦੇਖਦਾ। ਹਾਂ, ਇਹ ਨੌਜਵਾਨ ਮੁੰਡਾ ਭੂਤ ਹੈ ਔਰ ਹੱਲ ਹੋ ਜੂਗਾ ਇਹਦਾ, ਕੱਢ ਦਾਂਗੇ ਬਾਹਰ ਇਹਨੂੰ। ਬੇਟਾ।
ਹਾਂਜੀ ਬਾਬਾ ਜੀ।
ਸਮੱਗਰੀ ਦੱਸ ਇਹਨਾਂ ਨੂੰ।
ਲੈ ਮੁੰਡਿਓ, ਸੁਣ ਲਓ ਸਮੱਗਰੀ। ਦੋ ਜੋਕੀ ਦੇ ਕੱਛੇ, ਇੱਕ ਮਾਲਟਾ ਦੀ ਬੋਤਲ, ਕਿਲੋ ਰੋਸਟਡ ਤੇ ਚਾਰ ਜੀਬੀ ਵਾਲਾ ਨੈਟ ਪੈਕ ਕਰਵਾ ਦਿਓ।
ਚਾਰ ਜੀਬੀ ਇੰਟਰਨੈਟ ਬਾਬਾ ਜੀ ਦੇ ਨੰਬਰ ਤੇ ਕਰਾਣਾ ਜੀ?
ਉਹ ਮੇਰੇ ਫੋਨ ਦੇ ਵਿੱਚ ਕਰਵਾਉਣਾ ਹੈ, ਕਿਉਂਕਿ ਮੈਂ ਮੂਣਕ ਵਾਲੇ ਸਟਾਰਾਂ ਦੀਆਂ ਬਾਬਾ ਜੀ ਨੂੰ ਵੀਡੀਓ ਦਿਖਾਣਾ ਨਾ। ਆਹ ਕਰਵਾ ਦਿਓ ਜਲਦੀ।
ਠੀਕ ਹੈ ਬਾਬਾ ਜੀ। ਬਾਬਾ ਜੀ, ਸਮਗਰੀ ਤਾਂ ਦੇ ਦਾਂਗੇ ਜੀ, ਭੂਤ ਵਗ ਜੂਗਾ ਜੀ ਫਿਰ?
ਉਹ ਕਾਕਾ, ਭੂਤ ਐ ਨਹੀਂ ਜਾਂਦਾ ਹੁੰਦਾ। ਭੂਤ ਨੂੰ ਅਸੀਂ ਵੱਸ ਵਿੱਚ ਕਰਕੇ ਆਪਣੀ ਬੁੱਕਲ 'ਚ ਬੰਦ ਕਰਕੇ ਲੈ ਕੇ ਆਵਾਂਗੇ। ਤੁਸੀਂ ਰਹਿੰਦੇ ਕਿੱਥੇ ਹੋ?
ਅਸੀਂ ਜੀ ਮੂਣਕ ਰਹਿੰਦੇ ਆ, ਸੰਧੂ ਪੈਲਸ ਵਾਲੀ ਗਲੀ ਵਿੱਚ।
ਅੱਛਾ ਅੱਛਾ ਅੱਛਾ, ਜਿੱਥੋਂ ਦੇ ਉਹ ਮੁੰਡੇ ਵੀਡੀਓ ਬਣਾਉਂਦੇ ਨੇ ਮੂਣਕ ਵਾਲੇ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਮੈਂ ਉਹਨਾਂ ਦਾ ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਆ।
ਤੁਸੀਂ ਦੇਖਦੇ ਹੋ ਬਾਬਾ ਜੀ? ਠੀਕ ਹੈ ਜੀ।
ਮੈਂ ਆਉਂਗਾ ਫਿਰ ਤੁਹਾਡੇ ਪਿੰਡ, ਤੁਹਾਡੇ ਪਿੰਡ ਆ ਕੇ।
ਠੀਕ
ਬੇਟਾ, ਇਹਨਾਂ ਨੂੰ ਆਪਣਾ ਨੰਬਰ ਦਿਓ।
ਹਾਂਜੀ ਬਾਬਾ ਜੀ। ਅੱਛਾ ਜੀ, ਆਹ ਲਓ ਮੁੰਡਿਓ ਨੰਬਰ, ਬਾਬਾ ਜੀ ਦਾ ਨੰਬਰ ਹੈ।
ਇਸ ਪਰਚੀ ਤੇ ਸਾਡਾ ਨੰਬਰ ਲਿਖਿਆ ਹੋਇਆ ਹੈ।
ਠੀਕ ਹੈ ਜੀ।
ਅਸੀਂ ਸ਼ਾਮੀ ਪੰਜ ਵਜੇ ਪਹੁੰਚਾਂਗੇ ਮੂਣਕ। ਠੀਕ ਹੈ, ਪੰਜ ਵਜੇ ਸਾਨੂੰ ਫੋਨ ਕਰ ਲਿਓ, ਸੰਧੂ ਪੈਲਸ ਕੋਲੇ ਹੋਵਾਂਗੇ ਅਸੀਂ।
ਠੀਕ ਹੈ ਬਾਬਾ।
ਅਸੀਂ ਉੱਥੇ ਆ ਕੇ ਭੂਤ ਨਾਲ ਐਵੇਂ ਸਾਹਮਣੇ ਬਹਿ ਕੇ ਗੱਲ ਕਰਾਂਗੇ, ਫਿਰ ਭੂਤ ਨੂੰ ਲੈ ਕੇ ਆਵਾਂਗੇ।
ਠੀਕ ਹੈ ਬਾਬਾ ਜੀ।
ਠੀਕ ਹੈ,
ਠੀਕ ਹੈ ਬਾਬਾ ਜੀ।
ਠੀਕ
ਜਾਓ।
ਠੀਕ।
ਠੀਕ ਹੈ ਬਾਬਾ ਜੀ।
ਅਲਖ ਨਿਰੰਜਨ। ਉਹ ਬੱਚਾ ਘਰੇ ਹੀ ਹੋ?
ਬਾਬਾ ਜੀ।
ਆ ਗਏ, ਆ ਗਏ ਬਾਬਾ ਜੀ, ਆ ਗਏ।
ਉਹ ਬਸ ਬਸ ਬਸ, ਜਿਉਂਦੇ ਰਹੋ, ਜਿਉਂਦੇ ਰਹੋ।
ਲੇਟ ਹੋ ਗਏ ਬਾਬਾ ਜੀ, ਪੰਜ ਵਜੇ ਕਿਹਾ ਸੀ ਤੁਸੀਂ ਤਾਂ।
ਬੱਚਾ, ਅਸੀਂ ਆ ਤਾਂ ਪੰਜ ਵਜੇ ਹੀ ਗਏ ਸੀ।
ਹਾਂਜੀ।
ਅਸੀਂ ਸੰਧੂ ਪੈਲਸ ਦੇ ਸਾਹਮਣੇ ਹੀ ਖੜੇ ਸੀ। ਉਹ ਸੰਧੂ ਪੈਲਸ ਵਾਲੇ ਵੀ ਬਾਬਾ ਜੀ ਦੀ ਬਹੁਤ ਰਿਸਪੈਕਟ ਕਰਦੇ ਨੇ।
ਅੱਛਾ ਜੀ। ਅੱਛਾ ਜੀ, ਹਾਂ ਠੀਕ ਹੈ।
ਉਹਨਾਂ ਦੇ ਅੱਜ ਪ੍ਰੋਗਰਾਮ ਸੀ ਵਿਆਹ ਦਾ, ਉਹ ਅੰਦਰ ਲੈ ਗਏ।
ਹਾਂਜੀ ਹਾਂਜੀ।
ਆ ਸਾਡਾ ਚੇਲਾ ਥੋੜਾ ਜਿਹਾ ਆਪਣਾ ਆਰਕੈਸਟਰਾ, ਉਹ ਕੀ ਕਹਿੰਦੇ ਨੇ ਉਹ ਅਹ, ਖਾਣ ਪੀਣ ਦਾ ਸ਼ੌਂਕੀ ਹੈ।
ਅੱਛਾ ਜੀ, ਅੱਛਾ।
ਥੋੜਾ ਉੱਥੇ ਪਕੌੜੇ ਸ਼ਕੌੜੇ ਜੋ ਵੀ ਉੱਥੇ ਚਿਕਨਾ ਚਿਕਨਾ ਆਪਣਾ ਕੀ ਕਹਿੰਦੇ ਨੇ ਉਹਨੂੰ, ਵਧੀਆ ਵਧੀਆ ਸਮਾਨ ਬਣਿਆ ਹੋਇਆ ਸੀਗਾ।
ਠੀਕ ਹੈ।
ਉੱਥੇ ਥੋੜਾ ਜਿਹਾ ਟਾਈਮ ਲੱਗ ਗਿਆ, ਇਸ ਬੱਚੇ ਕਰਕੇ ਥੋੜਾ ਲੇਟ ਹੋ ਗਿਆ।
ਠੀਕ ਠੀਕ।
ਆਜੋ ਬਾਬਾ ਜੀ, ਦਿਖਾ ਦਾਂਗੇ ਤੁਹਾਨੂੰ ਜੀ।
ਆ ਜੀ।
ਭੂਤ ਕੋਲੇ ਚੱਲੀਏ?
ਹਾਂਜੀ ਹਾਂਜੀ।
ਹਾਂਜੀ
ਐ ਕਰੋ, ਮੈਨੂੰ ਉੱਥੇ ਹੀ ਲੈ ਕੇ ਚੱਲੋ ਜਿੱਥੇ ਉਹਦੇ ਤੁਹਾਨੂੰ ਦਿਖੀ ਸੀ ਭੂਤ।
ਹਾਂਜੀ।
ਉੱਥੇ ਹੀ ਲੈ ਕੇ ਚੱਲਾਂਗੇ ਬਾਬਾ ਜੀ, ਆਜੋ।
ਠੀਕ ਹੈ, ਚਲੋ ਆਜੋ।
ਚਲੋ, ਆ ਜਾਓ, ਆ ਜਾਓ। ਚਲੋ।
ਆ ਵੀ ਚੱਲਿਆ, ਦੱਸ ਤੇਰੀ ਕਿਹੜੀ ਭੂਤ ਆ, ਲੈ ਕੱਢਦੀ ਹੈ।
ਚਲੋ ਬਾਬਾ ਜੀ,
ਆਜੋ।
ਬਾਬਾ ਜੀ,
ਦਿਖਾਓ ਵੀ ਮੁੰਡਿਓ।
ਹਾਂਜੀ।
ਤੁਸੀਂ ਇਕੱਲੇ ਹੀ ਫੜ ਲਿਓ ਜੀ ਭੂਤ ਜੀ।
ਉਹ ਬੱਚਾ ਡਰਨਾ, ਆ ਜਾ ਆ ਜਾ।
ਬਾਬਾ ਜੀ, ਤੁਸੀਂ ਜਾਣਦੇ ਜੀ।
ਚੱਲੇ, ਇਹਨੂੰ ਲੈ ਕੇ ਆ, ਆ ਜਾ।
ਆ ਜਾ, ਆ ਭਗਤਾ, ਕੋਈ ਗੱਲ ਨਹੀਂ, ਡਰਨੀ।
ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਵੱਡੇ ਵੱਡੇ ਭੂਤ ਕੱਢੇ ਨੇ ਬਾਬਾ ਜੀ ਨੇ ਨਾ, ਇਹਦਾ ਹੈ ਹੀ ਛੋਟਾ ਮੋਟਾ ਭੂਤ ਹੈ, ਇਹ ਘਬਰਾਉਣ ਦੀ ਲੋੜ ਨਹੀਂ।
ਇੱਥੇ ਕਿਹੜੀ ਭੂਤ ਹੈ? ਕਿਹੜੀ ਭੂਤ
ਦਿਖਾਓ ਬਾਬਾ ਜੀ ਨੂੰ ਭੂਤ।
ਇੱਥੇ ਸੀ ਉਸ ਦਿਨ ਜੀ, ਅਸੀਂ ਪੈਗ ਲਾ ਰਹੇ ਸੀ, ਇੱਥੇ ਬੈਠੇ ਜੀ।
ਇੱਥੇ ਲਾ ਰਹੇ ਸੀ?
ਇੱਥੇ ਪੈਗ, ਹਾਂ, ਇੱਥੇ ਪੈਗ ਲਾ ਰਹੇ ਸੀ ਜੀ।
ਹਾਂਜੀ।
ਹਾਂ,
ਉਹ ਉੱਥੇ, ਉਹ ਉੱਥੇ ਭੂਤ ਸੀਗਾ।
ਚਲੋ ਦਿਖਾਓ ਬਾਬਾ ਜੀ ਨੂੰ ਭੂਤ, ਦਿਖਾਓ।
ਆ ਜਾਓ ਆ ਜਾਓ, ਦਿਖਾਓ ਲੈ ਕਿਹੜੀ ਭੂਤ ਹੈ?
ਆ ਜਾਓ, ਬੈਠੋ ਇੱਥੇ, ਬੈਠੋ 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 ਇੱਥੇ ਸਾਹਮਣੇ ਬੈਠੋ ਬਾਬਾ ਜੀ ਦੇ।
ਆਓ ਆਓ, ਆ
ਬਾਬਾ ਜੀ ਹੈਗੀ ਸੀ ਉੱਥੇ।
ਨਾ ਬੈਠੋ ਬੈਠੋ, ਦਿਖਾਓ ਬਾਬਾ ਜੀ ਨੂੰ, ਬੈਠੋ।
ਜਾਓ। ਬੈਠ।
ਅੱਛਾ, ਤੁਸੀਂ ਕੀ ਕਰ ਰਹੇ ਸੀ ਉਸ ਦਿਨ?
ਬਾਬਾ ਜੀ, ਇੱਥੇ ਬੈਠੇ ਪੈਗ ਲਾ ਰਹੇ ਸੀ ਜੀ ਉਹਦੇ।
ਅੱਛਾ, ਪੈਗ ਲਾ ਰਹੇ ਸੀ।
ਹਾਂਜੀ।
ਫਿਰ ਪੈਗ ਤਾਂ ਲਿਆਓ ਬਾਬਾ ਜੀ, ਫਿਰ ਭੂਤ ਕਿਵੇਂ ਆਊਗੇ ਇੱਥੇ?
ਉਹੀ ਸਮਾਂ ਮਾਹੌਲ ਬਣਾਓ, ਉਸੇ ਮਾਹੌਲ ਨੂੰ ਦੇਖ ਕੇ ਆਏਗੀ।
ਉਹ ਚ- ਚੀਜ਼ਾਂ ਲਿਆਓ ਤੁਸੀਂ ਇੱਥੇ।
ਮੈਂ ਮੈਂ ਲਿਆਣਾ ਬਾਬਾ ਜੀ, ਮੈਂ ਲਿਆਉਣਾ।
ਉਹ ਸਮ- ਸਮੱਗਰੀ ਲਿਆਓ ਇੱਥੇ ਬਾਬਾ ਜੀ ਵਾਸਤੇ, ਇੱਥੇ ਲੈ ਕੇ ਆਓ ਨਾ, ਫਿਰ ਭੂਤ ਕਿਵੇਂ ਆਊਗੇ ਇੱਥੇ?
ਕਰੋ ਪ੍ਰਬੰਧ, ਸਮੱਗਰੀ ਸਾਰੀ ਲੈ ਕੇ ਆਓ, ਕਰੋ ਪ੍ਰਬੰਧ। ਅੱਛਾ, ਐ ਤੁਸੀਂ ਪੈਗ ਲਾ ਰਹੇ ਸੀ,
ਹਾਂਜੀ।
ਹਾਂਜੀ ਬਾਬਾ।
ਉਹ ਤਾਂ ਹਾਲੇ ਵੀ ਨਹੀਂ ਆਈ ਭੂਤ ਤਾਂ।
ਤੁਸੀਂ ਬੁਲਾਓ ਫਿਰ।
ਬੁਲਾਓ, ਮਾਹੌਲ ਹੋ ਗਿਆ ਸਾਰਾ, ਤੁਸੀਂ ਪੈਗ ਲਾਓ। ਤੁਸੀਂ ਡਰੀ ਜਾਂਦੇ ਹੋ, ਥਰ ਥਰ ਕੰਮੀ ਜਾਂਦੇ ਹੋ, ਪੈਗ ਲਾ ਲਓ, ਠੀਕ ਹੋ ਜਾਓਗੇ ਤੁਸੀਂ।
ਬਾ- ਮੈਂ ਇੱਕ ਮਿੰਟ ਬਾਬਾ ਜੀ, ਪੈਗ ਲਾਣਾ ਭੂਤ ਨੂੰ ਬੁਲਾਉਣਾ ਵਾਸਤੇ।
ਬਾਬਾ ਜੀ, ਬਾਬਾ ਜੀ, ਤੁਸੀਂ ਵੀ ਲਾ ਲਓ ਜੀ।
ਆ ਮਜ਼ਾ ਆ ਗਿਆ। ਲਾਓ ਬਾਬਾ ਜੀ ਪੈਗ ਤੁਸੀਂ ਵੀ।
ਲਾ ਲਓ ਜੀ ਬਾਬਾ ਜੀ।
ਉਹ
ਤੁਸੀਂ ਇੰਨਾ ਧੱਕਾ ਕਰ ਰਹੇ ਹੋ, ਚਲੋ ਮੈਂ ਵੀ ਲਾ ਲੈਣਾ।
ਮਜ਼ਾ ਆ ਗਿਆ।
ਠੀਕ ਹੈ, ਹੁਣ ਕਿਹੜੀ ਭੂਤ ਹੈ ਮੈਨੂੰ ਦੱਸੋ।
ਬਾਬਾ ਜੀ, ਇੱਥੇ ਹੀ ਸੀ ਜੀ ਹੁਣ।
ਇੱਥੇ ਬੁਲਾ ਦਿੰਦੇ ਆ ਭੂਤ ਨੂੰ, ਫਿਕਰ ਨਾ ਕਰੋ, ਡਰੋ ਨਾ ਤੁਸੀਂ।
ਉਹ ਦੱਸੋ ਜਿਹੜੀ ਗੱਲਬਾਤ ਹੋਈ ਤੁਹਾਡੇ ਨਾਲ ਬਾਬਾ ਜੀ ਨੂੰ ਸਾਰੀ ਦੱਸੋ ਨਾ।
ਹੁਣ ਐਸਾ ਮੰਤਰ ਪੜਾਂਗੇ ਅਸੀਂ, ਭੂਤ ਉਰੇ ਉਰੇ ਹਾਜ਼ਰ ਹੋ ਜੂਗੀ ਭੂਤ, ਫਿਕਰ ਨਾ ਕਰੋ,
ਠੀਕ ਹੈ,
ਠੀਕ ਹੈ ਬਾਬਾ ਜੀ।
ਸਭ ਹੱਲ ਕਰ ਦਿੰਦੇ ਆ ਤੁਹਾਡਾ, ਕੋਈ ਟੈਨਸ਼ਨ ਨਹੀਂ ਲੈਣੀ।
ਹੂੰ, ਟੈਨਸ਼ਨ ਲੈਣ ਦੀ ਲੋੜ ਨਹੀਂ।
ਹੁਣ ਮੈਂ ਐਸਾ ਮੰਤਰ ਪੜੂੰਗਾ, ਵੱਡੀਆਂ ਵੱਡੀਆਂ ਭੂਤਾਂ ਇੱਥੇ ਹਾਜ਼ਰ ਹੋ ਜਾਣਗੀਆਂ।
ਹਾਂਜੀ ਬਾਬਾ ਜੀ।
ਚੇਲਾ ਤਿਆਰ ਹੈ?
ਠੀਕ ਆ।
ਹਾਂ ਬਾਬਾ ਜੀ।
ਬਸ ਐਸੇ ਬੋਤਲ 'ਚ ਲੈ ਜਾਂਗੇ ਫੜ ਕੇ ਭੂਤ ਨੂੰ, ਫਿਕਰ ਨਾ ਕਰ।
ਠੀਕ ਹੈ ਬਾਬਾ ਜੀ।
ਲੈ ਮੰਤਰ ਪੜਨ ਲੱਗਿਆ, ਤਿਆਰ ਰਹੋ, ਭੂਤ ਇੱਥੇ ਹਾਜ਼ਰ ਹੋ ਜੂਗੀ ਹੁਣੇ।
ਠੀਕ ਹੈ। ਠੀਕ ਹੈ ਬਾਬਾ ਜੀ।
ਠੀਕ ਹੈ?
ਠੀਕ ਹੈ ਜੀ।
ਹਮ, ਛੋਟੀ ਇਲਾਚੀ, ਵੱਡੀ ਇਲਾਚੀ, ਮੋਟੀ ਇਲਾਚੀ, ਕੱਚਾ ਪਪੀਤਾ, ਕੱਚਾ ਨਾਰੀਅਲ, ਇੱਕ ਸੰਤਰਾ, ਇੱਕ ਮੌਸਮੀ, ਵਿੱਚ ਦੀਵੇ ਦੇ ਤੇਲ। ਤੂੰ ਚੁੜੇਲ ਐ ਚਾਹੇ ਭੂਤ ਐ, ਆ ਜਾ ਕਰ ਲੈ ਬਾਬਿਆਂ ਦੇ ਨਾਲ ਵੇਲ।
ਓਏ ਛੱਡ ਦੇ, ਓਏ ਛੱਡ ਦੇ, ਓਏ ਛੱਡ ਦੇ, ਓਏ ਓਏ ਛੱਡ ਦੇ, ਓਏ ਛੱਡ ਦੇ।
ਛੱਡ ਤਾਂ ਦਊਂਗਾ, ਪੈਗ ਤਾਂ ਲਵਾ ਦੇ ਯਾਰ ਇੱਕ।
ਪੈਗ?
ਉਹ ਪੈਗ ਲਵਾ ਦੇ ਬਾਈ ਯਾਰ।
ਭੂਤ ਵੀ ਪੈਗ ਲਾਉਂਦਾ?
ਉਹ ਭੂਤ ਕਾਹਨੂੰ ਬਾਈ, ਮੈਂ ਤਾਂ ਯਾਰ ਪੈਗ ਲਾਣ ਆਇਆ ਤੇਰੇ ਕੋਲ, ਭੂਤ ਕਾਹਨੂੰ ਆ ਮੈਂ?
ਮਤਲਬ ਤੂੰ ਭੂਤ ਨਹੀਂ ਹੈਗਾ?
ਉਹ ਭੂਤ ਨਹੀਂ ਹੈਗਾ ਬਾਈ, ਮੈਂ ਤਾਂ ਨਾ ਫਲੈਟ ਇਹਨਾਂ ਦਾ ਵਿਹਲਾ ਪਿਆ ਸੀ, ਮੇਰੇ ਕੋਲ ਪੈਸੇ ਨਹੀਂ ਸੀ ਕਿਰਾਇਆ ਦੇਣ ਨੂੰ।
ਹਾਂ। ਅੱਛਾ, ਫਿਰ ਤੂੰ ਤਾਂ ਉਰੇ ਭੂਤ ਬਣ ਕੇ ਰਹਿੰਦਾ ਸੀ ਤੂੰ?
ਹਾਂ। ਹਾਂ ਬਾਈ, ਮੈਂ ਤਾਂ ਭੂਤ ਬਣ ਕੇ, ਭੂਤ ਕਾਹਨੂੰ ਯਾਰ, ਮੈਂ ਤਾਂ ਇਹਨਾਂ ਦਾ ਫਲੈਟ ਖਾਲੀ ਪਿਆ ਸੀ, ਮੇਰੇ ਲਈ ਪੈਸੇ ਨਹੀਂ ਹੈਗੇ ਸੀ ਕਿਰਾਇਆ ਦੇਣ ਨੂੰ, ਮੈਂ ਤਾਂ ਫ੍ਰੀ 'ਚ ਰਹਿ ਰਿਹਾ ਸੀ।
ਹਾਂ। ਅੱਛਾ, ਅੱਛਾ, ਮਤਲਬ ਤੂੰ ਜਾਣ ਬੁੱਝ ਕੇ ਭੂਤ ਬਣ ਕੇ ਰਹਿੰਦਾ ਸੀ?
ਉਹ ਜਾਣ ਬੁੱਝ ਕੇ ਕਾਹਨੂੰ?
ਹਾਂ।
ਮੈਂ ਤਾਂ ਫ੍ਰੀ ਚ ਰਹਿੰਦਾ ਸੀ ਲੁੱਕ ਕੇ।
ਅੱਛਾ।
ਇਹਨਾਂ ਨੇ ਇੱਕ ਦਿਨ ਦੇਖ ਲਿਆ, ਭੂਤ ਸਮਝ ਗਏ ਮੈਨੂੰ ਮੈਨੂੰ ਫਿਰ ਭੂਤ ਬਣ ਕੇ ਰਹਿਣਾ ਪੈ ਗਿਆ।
ਮਤਲਬ ਤੂੰ ਭੂਤ ਨਹੀਂ ਹੈਗਾ?
ਉਹ ਭੂਤ ਪਾਤ ਕੁਛ ਨਹੀਂ, ਤੇਰੇ ਵਰਗਾ ਬੰਦਾ ਹੀ ਆ ਯਾਰ ਮੈਂ ਤਾਂ। ਦੇਖ ਲੈ ਯਾਰ ਕੀ।
ਉਹ ਪਤੰਦਰਾ, ਮੇਰਾ ਤਾਂ ਮੂਤ ਕੱਢਦਾ ਸੀ।
ਉਹ ਯਾਰ ਬਾਈ ਬਾਈ ਪੈਗ ਲਵਾ ਦੇ ਯਾਰ ਬਾਈ ਬਣ ਕੇ ਇੱਕ ਯਾਰ, ਬਹੁਤ ਦਿਨ ਹੋ ਗਏ ਪੈਗ ਕਣੀ ਤਰਸਿਆ ਪਿਆ ਯਾਰ, ਨਾ ਪੈਸੇ ਹੈਗੇ ਬਾਈ ਮੇਰੇ ਕੋਲ ਯਾਰ।
ਪੈਗ ਤਾਂ ਇਹਨਾਂ ਨੇ ਡੋਲਤਾ।
ਉਹ ਯਾਰ ਕਰਦੇ ਨੇ।
ਮੈਂ ਤੈਨੂੰ ਠੇਕੇ ਤੋਂ ਲਵਾ ਦੂੰਗਾ ਬਾਈ, ਪਰ ਇੱਕ ਹੱਥ ਜੋੜ ਕੇ ਬੇਨਤੀ ਹੈ ਬਾਈ, ਇਹਨਾਂ ਦੇ ਸਾਹਮਣੇ ਹੁਣ ਆਈ ਨਾ ਤੂੰ। ਮੈਂ ਤਾਂ ਇਹਨਾਂ ਨੂੰ ਐ ਕਹਿ ਕੇ ਆਇਆ ਵੀ ਮੈਂ ਭੂਤ ਨੂੰ ਬਸ 'ਚ ਕਰਕੇ ਲੈ ਜਾਊਂਗਾ।
ਉਹ ਨਹੀਂ ਆਂਦਾ ਬਾਈ, ਮੈਂ ਤਾਂ ਉਸ ਦਿਨ ਵੀ ਇਹਨਾਂ ਲਵੇ ਪੈਗ ਹੀ ਲਾਣ ਆਇਆ ਸੀ ਤਾਂ ਪਤੰਦਰ ਡਰ ਕੇ ਭੂਤ ਸਮਝ ਗਏ ਮੈਨੂੰ।
ਅੱਛਾ।
ਹਾਂ, ਪੈਗ ਲਵਾ ਦੇ ਯਾਰ।
ਪਰ ਪਰ ਹੁਣ ਤੂੰ ਐ ਕਰੀ, ਇਹਨਾਂ ਸਾਹਮਣੇ ਕਦੇ ਵੀ ਨਾ ਆਈਂ ਪੈਗ। ਤੂੰ ਜਦੋਂ ਲਾਣੇ ਹੋਏ ਆਪਣੇ ਡੇਰੇ ਚ ਆ ਜੀ, ਉੱਥੇ ਵਾਧੂ ਮਤਲਬ ਸ਼ਰਧਾਲੂ ਵਾਧੂ ਆਉਂਦੇ ਨੇ ਉੱਥੇ, ਉਹਨਾਂ ਤੋਂ ਪਿਆ ਦੂੰਗਾ।
ਠੀਕ ਠੀਕ ਹੈ ਵੀਰੇ, ਠੀਕ ਹੈ, ਨਹੀਂ ਆਂਦਾ, ਨਹੀਂ ਆਂਦਾ, ਪੱਕਾ ਬਾਈ, ਪੱਕਾ ਨਹੀਂ ਆਂਦਾ।
ਮੈਂ ਆਪਣੇ ਕੋਲ ਤਾਂ ਦੂਰ ਹੈ ਇਹਨਾਂ ਚੀਜ਼ਾਂ ਤੋਂ ਪਤਾ।
ਹੁਣ ਲਵਾ ਦੇ ਪੈਗ ਯਾਰ ਬਾਈ।
ਹੁਣ ਲਵਾ ਦੂੰਗਾ ਤੈਨੂੰ। ਮੈਂ ਇਹਨਾਂ ਤੋਂ ਲੈ ਲਾਂ ਗੁਰਦੱਛਣਾ ਭੂਤ ਭਜਾਣ ਦੀ, ਉਹ ਸਾਰੀ ਤੇਰੀ ਪਾਰਟੀ ਕਰ ਦੂੰ ਮੈਂ, ਪਰ ਵੀਰ ਬਣ ਕੇ ਇਹਨਾਂ ਦੇ ਸਾਹਮਣੇ ਨਹੀਂ ਆਉਣਾ।
ਠੀਕ ਹੈ। ਠੀਕ ਹੈ। ਪੱਕਾ ਬਾਈ, ਫਿਰ ਤਾਂ ਨਹੀਂ ਆਂਦਾ ਮੈਂ।
ਪੱਕਾ?
ਪੱਕਾ, ਠੀਕ ਹੈ ਫਿਰ।
ਡਨ ਹੈ?
ਡਨ ਹੈ, ਡਨ ਹੈ, ਨਹੀਂ ਆਂਦਾ ਤੇਰੀ।
ਠੀਕ ਹੈ।
ਪੱਕਾ ਯਾਰ, ਨਹੀਂ ਆਂਦਾ।
ਪਰ ਬਾਈ ਬਣ ਕੇ ਸੱਚੀ ਭੂਤ ਨਹੀਂ ਨਾ ਹੈਗਾ ਤੂੰ?
ਉਹ ਨਹੀਂ ਹੈਗਾ ਬਾਈ, ਨਹੀਂ ਹੈਗਾ।
ਬਸ ਠੀਕ ਹੈ। ਤੇ ਤੇਰੇ ਕੋਲ ਕੋਈ ਲੋਰ ਹੈਗੀ ਆ?
ਲੋਰ ਕਾਹਦੇ ਵਾਸਤੇ?
ਮੇਰਾ ਤਾਂ ਗਿੱਲਾ ਕਰਤਾ ਸਾਰਾ ਕੁਛ।
ਉਹ ਚੱਲ ਮੈਂ ਦਿੰਨਾ ਤੈਨੂੰ ਲੋਰ ਦੇ ਦੇਣਾ, ਆ ਜਾ।
ਆ ਜਾ। ਬਾਬਾ ਵੀ ਫਸ ਗਿਆ। ਆਪਣਾ
ਬਾਬੇ ਨੂੰ ਤਾਂ ਖਾ ਗਈ ਹੋਣੀ ਬਾਬੇ ਭੂਤ ਜਣਾ। ਓਏ ਓਏ, ਕੌਣ ਹੈ?
ਆਪਣਾ ਕੀ?
ਕੌਣ ਹੈ? ਕੌਣ ਹੈ?
ਉਹ ਮੈਂ ਆ ਬਾਬਾ, ਬੂਹਾ ਤਾਂ ਖੋਲੋ।
ਬਾਬਾ ਹੈ ਬਾਬਾ। ਉਹ ਗੇਟ ਖੋਲ ਦੇ, ਬਾਬਾ ਹੈ।
ਮੈਂ ਨਹੀਂ ਖੋਲਦਾ, ਤੂੰ ਖੋਲ ਦੇ। ਮੈਂ ਨਹੀਂ।
ਉਹ ਗੇਟ ਖੋਲ ਦੋ ਡਰਪੋਕੋ, ਮੈਂ ਆ।
ਜਾ ਖੋਲ ਭਾਈ, ਮੈਂ ਨਹੀਂ ਖੋਲਦਾ।
ਉਹ ਭਲੇ ਮਾਨਸੋ, ਬੂਹਾ ਤਾਂ ਖੋਲ ਦੋ।
ਜੀ ਤੁਸੀਂ ਬਚ ਗਏ ਜੀ?
ਮੈਨੂੰ ਬਚਣ ਨੂੰ ਕੀ ਹੋਣਾ ਸੀ?
ਭੂਤ ਜੀ।
ਉਹ ਕਿਹੜੀ ਭੂਤ? ਉਹ ਐਡੀ ਕਿ ਛਲਾਰੂ ਜੀ ਭੂਤ ਸੀ ਉਹ।
ਹਾਂਜੀ।
ਉਹ ਇਹੋ ਜਿਹੀਆਂ ਭੂਤਾਂ ਮੈਂ ਡੇਲੀ ਫੜਦਾ।
ਫੜ ਲਈ ਬਾਬਾ ਜੀ?
ਹਾਂ, ਫੜ ਲਈ।
ਸ਼ੁਕਰ ਹੈ ਬਾਬਾ।
ਉਹ ਤਾਂ ਫੜਤੀ ਮੈਂ ਭੂਤ। ਇਹੋ ਜਿਹੀਆਂ ਭੂਤਾਂ ਦਾ ਯਾਰ ਰੋਜ਼ ਦਾ ਕੰਮ ਹੈ ਆਪਣਾ।
ਧੰਨੋ ਬਾਬਾ ਜੀ, ਤੁਹਾਨੂੰ।
ਤੁਹਾਨੂੰ ਕਿਹਾ ਸੀ ਨਾ, ਤੁਹਾਡਾ ਕੰਮ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ ਬਾਬਾ ਜੀ।
ਕੋਈ ਚੱਕਰ ਨਹੀਂ। ਹੁਣ ਆਹ ਚੇਲੇ ਨੂੰ ਉਠਾਈਏ ਤੇ ਸਾਡੀ ਗੁਰਦਰਸ਼ਨਾ ਦਿਓ ਤੇ ਅਸੀਂ ਆਪਦੇ ਮੰਦਰਾਂ ਨੂੰ ਜਾਈਏ। ਚੱਲ ਵੀ ਚੇਲੇ। ਓਏ, ਚੇਲਾ ਕਿੱਥੇ ਹੈ?
ਉਹ ਤਾਂ ਭੱਜ ਗਿਆ ਸੀ ਜੀ ਉਹਦੀ।
ਭੱਜ ਗਿਆ?
ਹਾਂਜੀ।
ਹੈ ਕਮਲਾ, ਡੇਰੇ 'ਚ ਹੀ ਗਿਆ ਹੋਣਾ। ਚੱਲ ਕੋਈ ਨਾ, ਉਹ ਤਾਂ ਡੇਰੇ ਗਿਆ ਹੋਣਾ। ਤੁਸੀਂ ਐ ਕਰੋ, ਗੁਰਦਕਸ਼ਨਾ ਦਿਓ, ਮੈਂ ਵੀ ਜਾਵਾਂ, ਚੇਲੇ ਦਾ ਵੀ ਹਾਲ ਚਾਲ ਪੁੱਛਾਂ।
ਗੁਰੂ ਦਕਸ਼ਨਾ ਕੀ ਬਾਬਾ ਜੀ?
ਉਹ ਗੁਰਦਕਸ਼ਨਾ ਪੇਮੈਂਟ ਕਰੋ।
ਪੇਮੈਂਟ ਤਾਂ ਬਾਬਾ ਜੀ ਅਸੀਂ ਸਾਰੀ ਉਹਨਾਂ ਨੂੰ ਦੇਤੀ ਜੀ, ਮਕਾਨ ਮਾਲਕ ਨੂੰ ਜੀ।
ਨਾ ਜਿਹਨੇ ਮਕਾਨ ਚੋਂ ਭੂਤ ਭਜਾਏ ਨੇ, ਉਹਨੂੰ ਨੀ ਦੇਣਾ ਸੀ ਕੁਛ?
ਬਾਬਾ ਜੀ, ਹੁਣ ਤਾਂ ਕੁਛ ਨਹੀਂ ਸਾਡੇ ਪੱਲੇ ਜੀ।
ਓ ਯਾਰ, ਬਿਨਾਂ ਪੇਮੈਂਟ ਤੋਂ ਵੀ ਕੋਈ ਕੰਮ ਹੁੰਦਾ ਹੈ ਯਾਰ।
ਕਿਹੋ ਜਿਹੇ ਬੰਦੇ ਟੱਕਰ ਗਏ ਯਾਰ। ਚੱਲ ਐ ਕਰੋ, ਪੈਗ ਪੁੱਗ ਹੀ ਲਵਾ ਦਿਓ।
ਹਾਂਜੀ। ਪੈਗ ਤਾਂ ਬਾਬਾ ਜੀ ਉੱਥੇ ਡੁੱਲ ਗਿਆ ਸੀ ਜਦੋਂ ਭੂਤ ਆ ਗਈ ਸੀ ਜੀ।
ਪੈਗ ਵੀ ਡੋਲ ਤਾਂ। ਉਹ ਯਾਰ ਹੈ ਕੀ ਤੁਹਾਡੇ ਕੋਲੇ ਯਾਰ? ਚੱਲ ਤੂੰ ਐ ਕਰ, ਬੀੜੀ ਤਾਂ ਪਿਆ ਦੇ ਫਿਰ ਇੱਕ।
ਹਾਂ, ਬੀੜੀ ਪਿਆ ਦੇਣਾ ਬਾਬਾ ਜੀ।
ਹਾਂ, ਬੀੜੀ ਪਿਆ, ਲਾ ਲਾ ਲਾ।
ਬੀੜੀ ਤਾਂ ਹੈ ਨਹੀਂ ਬਾਬਾ, ਟੋਟਾ ਹੈ ਜੀ।
ਹੈਂ?
有人。